ਸਤਨਾਮ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਪਹਿਲਾ। ਧਾਤ ਮਿਲੈ ਫੁਣ ਧਾਤ ਕੋ, ਸਿਫਤੀ ਸਿਫਤ ਸਮਾਈ। ਲਾਲ ਗੁਲਾਲ ਗਹਬਰਾ ਸੱਚਾ ਰੰਗ ਚੜਾਉ। ਸੱਚ ਮਿਲੈ ਸੰਤੋਖਿਆ, ਹਰ ਜਪ ਏਕੈ ਭਾਈ। ਭਾਈ ਰੇ ਸੰਤ ਜਨਾ ਕੀ ਰੇਨ, ਸੰਤ ਸਭਾ ਗੁਰ ਪਾਈਐ। ਮੁਕਤ ਪਦਾਰਥ ਧੇਨ। ਰਹਾਉ। ਊਚੋ ਥਾਨ ਸੁਹਾਵਣਾ, ਊਪਰ ਮਹਲ ਮਰਾਰ। ਸੱਚ ਕਰਨੀ ਦੇ ਪਾਈਐ, ਦਰ ਘਰ ਮਹਲ ਪਿਆਰ। ਗੁਰਮੁਖ ਮਨ ਸਮਝਾਈਐ, ਆਤਮ ਰਾਮ ਵਿਚਾਰ। ਤ੍ਰਿਵਿਧ ਕਰਮ ਕਮਾਈਐ, ਆਸ ਅੰਦੇਸਾ ਹੋਈ। ਕਿਉ ਗੁਰ ਬਿਨ ਤ੍ਰਿਕੁਟੀ ਛੁਟਸੀ, ਸਹਿਜ ਮਿਲਿਐ ਸੁਖ ਹੋਈ।
ਨਿਜ ਕਰ ਮਹਿਲ ਪਛਾਣੀਐ, ਨਦਰ ਕਰੀ ਮਲ ਧੋਈ। ਬਿਨ ਗੁਰ ਮੈਲ ਨ ਉਤਰੈ, ਬਿਨ ਹਰ ਕਿਉ ਘਰ ਵਾਸ। ਇੱਕੋ ਸ਼ਬਦ ਵਿਚਾਰੀਐ, ਅਵਰ ਤਿਆਗੈ ਆਸ। ਨਾਨਕ ਦੇਖ ਦਿਖਾਈਐ, ਹਉ ਸਦ ਬਿਲਹਾਰੈ ਜਾਸ। ਨਾਨਕ ਦੇਖ ਦਿਖਾਈਐ, ਹਉ ਸਦ ਬਿਲਿਹਾਰੈ ਜਾਸ। ਜੁਗੋ ਜੁਗ ਅਟਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਇਲਾਹੀ ਗੋਦ ਦੇ ਅੰਦਰ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਆਪ ਜੀ ਨੇ ਪੰਨਾ ਨੰਬਰ ਅਠਾਰਾਂ ਦੇ ਉੱਪਰੋਂ ਸ੍ਰੀ ਰਾਗ ਦੇ ਵਿੱਚੋਂ ਸ਼ਬਦ ਨੰਬਰ ਬਾਰਾਂ, ਬਾਰ੍ਹਵਾਂ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਜੋ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਉਚਾਰਿਆ ਹੋਇਆ ਹੈ। ਸੋ ਆਓ ਸ਼ਬਦ ਦੇ ਵਿੱਚ ਕਿਹੜੀ ਸਿੱਖਿਆ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕੀ ਸਮਝਾ ਰਹੇ ਨੇ, ਸਮਝਣ ਦੇ ਲਈ ਯਤਨ ਕਰ ਰਹੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਆਪਣੀ ਮੱਤ ਬੁੱਧ ਬਖਸ਼ਿਸ਼ ਕਰਕੇ ਬਾਣੀ ਨੂੰ ਬਾਣੀ ਦੀ ਤਰ੍ਹਾਂ ਆਪਾਂ ਵਿਚਾਰ ਸਕੀਏ। ਆਓ ਆਰੰਭ ਦੇ ਵਿੱਚ ਆਪਸ ਵਿੱਚ ਗੁਰਫਤਿਹ ਦੀ ਸਾਂਝ ਬਣਾਈਏ। ਪਿਆਰ ਸਤਿਕਾਰ ਦੇ ਨਾਲ ਫਤਿਹ ਪ੍ਰਵਾਨ ਕਰਨਾ, ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਧਾਤ ਮਿਲੈ ਫੁਣ ਧਾਤ ਕੋ ਸਿਫਤੀ ਸਿਫਤ ਸਮਾਈ ਪਹਿਲੀ ਪੰਕਤੀ ਦੇ ਵਿੱਚ ਜ਼ਿਕਰ ਕਰ ਰਹੇ ਨੇ। ਔਰ ਰਹਾਉ ਵਾਲਾ ਬੰਦ ਹੈ, ਭਾਈ ਰੇ ਸੰਤ ਜਨਾ ਕੀ ਰੇਨ, ਸੰਤ ਸਭਾ ਗੁਰ ਪਾਈਐ, ਮੁਕਤ ਪਦਾਰਥ ਧੇਨ ਰਹਾਉ।
ਇੱਕ ਤੇ ਗੁਰੂ ਪਾਤਸ਼ਾਹ ਜੀ ਇੱਥੇ ਬਖਸ਼ਿਸ਼ ਕਰ ਰਹੇ ਨੇ, ਜਿਵੇਂ ਧਾਤ ਬਹੁਤ ਤਰ੍ਹਾਂ ਦੀਆਂ ਧਾਤਾਂ ਨੇ, ਸਾਡੇ ਸਰੀਰ ਦੇ ਅੰਦਰ ਵੀ ਅੱਠ ਤਰ੍ਹਾਂ ਦੀਆਂ ਧਾਤਾਂ ਮੰਨੀਆਂ ਗਈਆਂ ਨੇ। ਬਾਹਰੀ ਤੌਰ ਤੇ ਵੀ ਜਿਵੇਂ ਆਪਾਂ ਕਹਿ ਲਓ ਵੀ ਸੋਨਾ ਇੱਕ ਧਾਤ ਹੈ, ਸੋਨੇ ਤੋਂ ਬਣੇ ਹੋਏ ਗਹਿਣੇ ਉਹ ਉਸੇ ਦਾ ਹੀ ਰੂਪ ਨੇ। ਹੈ ਸੋਨਾ, ਪਰ ਵੱਖੋ ਵੱਖਰੇ ਗਹਿਣੇ ਬਣ ਕੇ ਉਹਨਾਂ ਦਾ ਵੱਖੋ ਵੱਖਰਾ ਨਾਮ ਟਿਕ ਗਿਆ। ਜਦੋਂ ਉਹਨਾਂ ਨੂੰ ਅੱਗ ਦੇ ਵਿੱਚ ਪਿਘਲਾਇਆ ਜਾਂਦਾ ਹੈ, ਕੁਠਾਲੀ ਦੇ ਵਿੱਚ ਪਾਇਆ ਜਾਂਦਾ ਹੈ, ਜਿਹੜੇ ਸੁਨਿਆਰੇ ਵੀਰ ਕਾਰਜ ਕਰਦੇ ਨੇ, ਇਹ ਕਿੱਤਾ ਕਰਦੇ ਨੇ, ਇਹ ਕੰਮ ਕਰਦੇ ਨੇ, ਉਹ ਸਾਰੇ ਗਹਿਣਿਆਂ ਨੂੰ ਇੱਕ ਕਰ ਸਕਦੇ ਨੇ ਦੁਬਾਰਾ ਫਿਰ। ਉਹਨਾਂ ਕੋਲ ਤਕਨੀਕ ਦਾ ਪਤਾ ਹੈ, ਉਹਨਾਂ ਨੂੰ ਉਹ ਧਾਤ ਧਾਤ ਦੇ ਵਿੱਚ ਫਿਰ ਮਿਲ ਜਾਂਦੀ ਹੈ। ਇਦਾਂ ਕਹਿ ਲਓ ਵੀ ਧਾਤ ਮਿਲੈ ਫੁਣ ਧਾਤ ਕਉ, ਸਿਫਤੀ ਸਿਫਤ ਸਮਾਈ। ਸਿਫਤਾਂ ਦਾ ਭਾਵ ਕੀ ਹੈ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਮਾਲਕ ਦੀਆਂ ਸਿਫਤਾਂ ਦਾ ਜ਼ਿਕਰ ਕੀਤਾ ਨਹੀਂ ਜਾ ਸਕਦਾ ਪੂਰਾ, ਜਿੰਨੀ ਕੁ ਮੱਤ ਬੁੱਧ ਸਮਝ ਸਤਿਗੁਰੂ ਜੀ ਨੇ ਬਖਸ਼ੀ ਹੈ, ਆਪਾਂ ਉਸ ਦੀਆਂ ਵਡਿਆਈਆਂ ਦੇ ਕਥਨ ਕਰ ਰਹੇ ਹਾਂ, ਸਿਫਤਾਂ ਕਰ ਰਹੇ ਹਾਂ। ਸੋ ਸਤਿਗੁਰੂ ਜੀ ਇੱਥੇ ਕੀ ਕਹਿ ਰਹੇ ਨੇ? ਕਹਿੰਦੇ ਪ੍ਰਭੂ ਦੀ ਸਿਫਤ ਸਲਾਹ ਕਰਕੇ ਗੁਣਾਂ ਦੇ ਮਾਲਕ ਪ੍ਰਭੂ ਦੇ ਵਿੱਚ ਹੀ ਇੱਕ ਮਿੱਕ ਹੋਇਆ ਜਾ ਸਕਦਾ ਹੈ, ਲੀਨ ਹੋਇਆ ਜਾ ਸਕਦਾ, ਜਿਵੇਂ ਧਾਤ ਧਾਤ ਨਾਲ ਮਿਲ ਜਾਂਦੀ ਹੈ, ਜਿਵੇਂ ਸੋਨਾ ਸੋਨੇ ਨਾਲ ਮਿਲ ਜਾਂਦਾ। ਕੋਈ ਵੀ ਧਾਤ ਕਹਿ ਲੋ, ਧਾਤ ਮਿਲੇ ਹੁਣ ਧਾਤ ਕਹਿ। ਸੋ ਇਦਾਂ ਕਹਿੰਦੇ ਭਾਈ ਉਹ ਵਿਸੜਿਆ ਹੋਇਆ ਸੋਨਾ ਆਦਿਕ ਕਿਸੇ ਧਾਤ ਦਾ ਬਣਿਆ ਹੋਇਆ ਜੇਵਰ ਢਲ ਕੇ ਮੁੜ ਕੇ ਇੱਕ ਮਿੱਕ ਹੋ ਜਾਂਦਾ, ਇੱਕ ਰੂਪ ਹੋ ਜਾਂਦਾ, ਮਿਲ ਜਾਂਦਾ, ਆਪਸ ਵਿੱਚ ਇੱਕ ਮਿੱਕ ਹੋ ਜਾਂਦਾ। ਲਾਲ ਗੁਲਾਲ ਗਹਬਰਾ ਸੱਚਾ ਰੰਗ ਚੜਾਓ। ਗਹਬਰਾ ਦਾ ਅਰਥ ਇੱਥੇ ਹੈ ਜੀ ਗੂੜਾ, ਬਹੁਤ ਗੂੜਾ ਰੰਗ ਕਹਿ ਲਓ। ਜਿਵੇਂ ਕਈ ਵਾਰੀ ਫੁੱਲਾਂ ਦੀ ਵਾੜੀ ਦੇ ਵਿੱਚ ਫੁੱਲ ਖਿੜੇ ਹੁੰਦੇ ਨੇ, ਬਹੁਤ ਗੂੜੇ ਰੰਗ ਦੇ ਫੁੱਲ ਵੀ ਹੁੰਦੇ ਨੇ, ਕੁਝ ਫਿੱਕੇ ਰੰਗਾਂ ਦੇ ਫੁੱਲ ਵੀ ਹੁੰਦੇ ਨੇ। ਗੂੜਾ ਰੰਗ ਹੋਰਾਂ ਨਾਲੋਂ ਵੱਧ ਕੇ ਦਿਸਦਾ ਹੈ, ਫਿੱਕੇ ਰੰਗ ਨਾਲੋਂ ਗੂੜਾ ਰੰਗ ਅੱਖਾਂ 'ਚ ਵੱਜਦਾ, ਇਦਾਂ ਕਹਿ ਲਓ ਪੂਰਾ ਪਤਾ ਲੱਗਦਾ ਗੂੜੀ ਚੀਜ਼ ਦਾ। ਸਤਿਗੁਰੂ ਕਹਿੰਦੇ ਸਿਫਤ ਸਲਾਹ ਦੀ ਬਰਕਤ ਦੇ ਨਾਲ ਮਨੁੱਖ ਨੂੰ ਗੂੜਾ ਰੰਗ ਚੜ ਜਾਂਦਾ, ਭਾਵ ਉਹਦੀ ਸਮਝ, ਉਹਦੀ ਮੱਤ, ਉਹਦੀ ਬੁੱਧ ਵੱਖਰੀ ਹੋ ਜਾਂਦੀ ਹੈ ਹੋਰਾਂ ਦੇ ਨਾਲੋਂ, ਕਿਉਂਕਿ ਉਹਨੂੰ ਸਮਝ ਲੱਗ ਜਾਂਦੀ ਹੈ, ਉਹਦਾ ਮਨ ਰੰਗਿਆ ਜਾਂਦਾ ਗੁਰੂ ਦੇ ਬਾਣੀ ਦੇ ਗਿਆਨ ਦੇ ਨਾਲ। ਸੱਚ ਮਿਲੈ ਸੰਤੋਖੀਆ ਹਰ ਜਪ ਏਕੈ ਭਾਈ। ਕਹਿੰਦੇ ਪਰ ਉਹ ਸਦਾ ਥਿਰ ਪ੍ਰਭੂ ਉਹਨਾਂ ਸੰਤੋਖੀ ਜੀਵਨ ਵਾਲਿਆਂ ਨੂੰ ਹੀ ਮਿਲਦਾ ਜੋ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਇੱਕੋ ਦੇ ਪ੍ਰੇਮ ਦੇ ਵਿੱਚ ਮਗਨ ਰਹਿੰਦੇ ਨੇ। ਸੱਚ ਮਿਲੈ ਸੰਤੋਖੀਆ, ਜਿਹੜੇ ਸਬਰ ਸੰਤੋਖ ਗੁਰੂ ਦੀ ਬਾਣੀ ਦੇ ਵਿੱਚੋਂ ਸਾਨੂੰ ਇਹ ਦਾਤਾਂ ਬਖਸ਼ਿਸ਼ ਹੁੰਦੀਆਂ ਨੇ। ਨਹੀਂ ਤੇ ਫਿਰ ਮਨੁੱਖ ਹੋਰ ਹੋਰ ਪਾਸੇ ਤ੍ਰਿਸ਼ਨਾਲੂ ਬਣਦਾ ਜਾਂਦਾ ਹੈ, ਈਰਖਾਲੂ ਬਣਦਾ ਜਾਂਦਾ ਹੈ। ਗੁਰੂ ਦੀ ਬਾਣੀ ਸਾਡੇ ਮਨ ਨੂੰ, ਮੈਂ ਫਿਰ ਬੇਨਤੀ ਕਰਾਂ ਵੀ ਗਿਆਨ ਜਿਹੜਾ ਹੈ ਭਾਈ, ਜਦੋਂ ਕਿਸੇ ਦੇ ਮਨ ਤੇ ਲਾਗੂ ਹੁੰਦਾ ਤਾਂ ਉਹਦੇ ਮਨ ਨੂੰ ਸ਼ਾਂਤੀ, ਸਹਿਜ ਅਵਸਥਾ, ਜਿੰਨੀਆਂ ਵੀ ਗੱਲਾਂ ਗੁਰਬਾਣੀ ਚ ਆ ਰਹੀਆਂ ਨੇ, ਅਡੋਲਤਾ ਕਹਿ ਲਓ, ਆਨੰਦ ਕਹਿ ਲਓ, ਉਹ ਮਨ ਇਧਰੋਂ ਉਧਰੋਂ ਭਟਕਣੋਂ ਹਟ ਕੇ ਬਸ ਉਹ ਮਾਲਕ ਦੇ ਭਾਣੇ ਨੂੰ ਮੰਨ ਕੇ ਹੀ ਬੜਾ ਵੱਡਾ ਸੰਤੋਖੀ ਹੋ ਜਾਂਦਾ ਉਹਨਾਂ ਨੂੰ ਜਿਨ੍ਹਾਂ ਨੂੰ ਸੱਚ ਦੀ ਸਮਝ ਲੱਗ ਜਾਂਦੀ ਹੈ। ਸੱਚ ਮਿਲੈ ਸੰਤੋਖੀਆ ਹਰ ਜਪ ਏਕੈ ਭਾਈ, ਜਿਨ੍ਹਾਂ ਨੇ ਇਸ ਗੱਲ ਨੂੰ ਜਾਣ ਲਿਆ, ਜਾਪ ਲਿਆ, ਸਮਝ ਲਿਆ, ਗੁਰੂ ਦੀ ਬਾਣੀ ਜੀ ਦੇ ਕੋਲੋਂ ਆਪਣੇ ਮਨ ਨੂੰ ਸਮਝਾ ਲਿਆ। ਅੱਗੇ ਸ਼ਬਦ ਹੈ ਰਹਾਉ ਵਾਲਾ, ਜਿਹਦੇ ਵਿੱਚ ਸ਼ਬਦ ਦਾ ਆਪਾਂ ਹਮੇਸ਼ਾ ਵਾਸਤੇ ਬਹੁਤ ਵਾਰੀ ਤੁਸੀਂ ਇਸ ਗੱਲ ਨੂੰ ਪ੍ਰਚਾਰਿਆ ਸੁਣਿਆ ਹੈ ਆਪਾਂ। ਸ਼ਬਦ ਦੇ ਵਿੱਚ ਰਹਾਉ ਜਿਹੜਾ ਬੰਦ ਹੈ ਰਹਾਉ ਵਾਲਾ, ਉਹਦੇ ਵਿੱਚ ਗੁਰੂ ਪਾਤਸ਼ਾਹ ਜੀ ਸ਼ਬਦ ਦਾ ਪੂਰਾ ਭਾਵ ਜਿਹੜਾ ਉਹ ਸਾਡੇ ਧਿਆਨ 'ਚ ਲਿਆਉਂਦੇ ਨੇ। ਰਹਾਉ ਵਾਲਾ ਬੰਦ ਹੈ ਜੀ, ਭਾਈ ਰੇ ਸੰਤ ਜਨਾਂ ਕੀ ਰੇਨ, ਸੰਤ ਸਭਾ ਗੁਰ ਪਾਈਐ ਮੁਕਤ ਪਦਾਰਥ ਧੇਨ। ਹੁਣ ਇੱਥੇ ਸਤਿਗੁਰੂ ਜੀ ਨੇ ਦੂਸਰੇ ਬੰਦ ਰਹਾਉ ਵਾਲੇ ਦੇ ਵਿੱਚ ਇਹ ਜ਼ਿਕਰ ਕੀਤਾ, ਕਹਿੰਦੇ ਜੇ ਇਹ ਸੰਤੋਖ ਤੂੰ ਚਾਹੁੰਦਾ, ਜੇ ਤੂੰ ਇੱਕ ਮਿੱਕ ਹੋਣਾ ਚਾਹੁੰਦਾ, ਜਿਵੇਂ ਧਾਤ ਨਾਲ ਧਾਤ ਮਿਲ ਜਾਂਦੀ ਹੈ, ਤਾਂ ਤੈਨੂੰ ਪਤਾ ਲੱਗੇਗਾ ਸਤ ਸੰਗਤ ਕਰਕੇ। ਭਾਈ ਰੇ ਸੰਤ ਜਨਾਂ ਕੀ ਰੇਨ, ਜਦੋਂ ਕਿਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਸੰਤ ਸ਼ਬਦ ਆਉਂਦਾ ਹੈ, ਉਹ ਕਿਸੇ ਇੱਕ ਵਿਅਕਤੀ ਲਈ ਕਿਤੇ ਨਹੀਂ ਆਉਂਦਾ। ਹਾਂ, ਇੱਕ ਦੋ ਥਾਵਾਂ ਤੇ ਹੋ ਸਕਦਾ ਮਾਲਕ ਦੇ ਪ੍ਰਤੀ ਆ ਰਿਹਾ, ਉਹ ਉਸ ਰੱਬ ਦੇ ਪ੍ਰਤੀ ਵੀ ਸੰਤ ਸ਼ਬਦ ਆਇਆ।
ਬਹੁਤਾ ਇਹ ਆਉਂਦਾ ਵੀ ਸਤਸੰਗੀਆਂ ਦੇ ਲਈ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਕਤ ਕੋਈ ਵੀ ਗੁਰਮੁਖ ਪਿਆਰਾ, ਜਿੰਨੇ ਵੀ ਤੁਸੀਂ ਸੁਣ ਰਹੇ ਹੋ ਜਾਂ YouTube ਦੇ ਦੁਆਰਾ ਸੁਣ ਰਹੇ ਹੋ, ਕਿਰਪਾ ਕਰਿਓ ਜਰੂਰ ਧਿਆਨ ਦੇ ਵਿੱਚ ਲਿਆਇਓ ਬਾਬਾ ਬੰਦਾ ਸਿੰਘ ਬਹਾਦਰ ਤੱਕ। ਇਹ ਤੇ ਆਪਾਂ ਬਾਣੀ ਪੜ੍ਹ ਰਹੇ ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ। ਗੁਰੂ ਗੋਬਿੰਦ ਸਿੰਘ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੇ ਤੱਕ ਵੀ ਕੋਈ ਸੰਤ ਸੰਸਾਰ ਦੇ ਵਿੱਚ ਹੋਇਆ ਹੋਵੇ ਤਾਂ ਜਰੂਰ ਸਾਡੇ ਧਿਆਨ ਦੇ ਵਿੱਚ ਲਿਆਇਓ, ਕਿਰਪਾ ਕਰਿਓ। ਅੱਜ ਤੇ ਅਸੀਂ ਜਦੋਂ ਸੰਤ ਸ਼ਬਦ ਆਉਂਦਾ ਨਾ, ਅਸੀਂ ਕਈ ਵਾਰੀ ਜਿਹੜੇ ਗੁਰਬਾਣੀ ਤੋਂ ਬਾਹਰ ਦੀਆਂ ਗੱਲਾਂ ਸਾਨੂੰ ਸੁਣਾਉਂਦੇ ਨੇ, ਠੀਕ ਹੈ ਸੰਤ ਨਾਮ ਇਹ ਨਹੀਂ ਮੈਂ ਕਹਿ ਸਕਦਾ ਵੀ ਆਪਾਂ ਮਾੜਾ ਸੰਤ ਸ਼ਬਦ, ਸੰਤ ਚੰਗੇ ਵੀ ਜਿਹੜੇ ਗੁਰੂ ਦੀ ਬਾਣੀ ਨਾਲ ਜੋੜਦੇ ਨੇ ਉਹਨਾਂ ਨੂੰ ਗਿਆਨੀ ਸੰਤ, ਬ੍ਰਹਮ ਗਿਆਨੀ ਸ਼ਬਦ ਅਸੀਂ ਕਈ ਵਾਰੀ ਆਖ ਦਿੰਨੇ ਆ। ਪਰ ਇਹ ਭੁਲੇਖਾ ਪਾਲ ਲੈਣਾ ਵੀ ਹਾਂ ਇਹ ਉਹਨਾਂ ਦੀ ਰੇਣ ਦੀ ਗੱਲ ਹੈ, ਇਹ ਮੈਂ ਤਾਂ ਥੋੜਾ ਕਲੀਅਰ ਕਰ ਰਿਹਾ ਵੀ ਅੱਜ ਬਹੁਤਾ ਇਹਨਾਂ ਪੰਕਤੀਆਂ ਨੂੰ ਸਾਨੂੰ ਇਦਾਂ ਹੀ ਸੁਣਾਇਆ ਜਾਂਦਾ ਵੀ ਸੰਤਾਂ ਦੇ ਪੈਰਾਂ ਦੀ ਧੂੜ, ਸੰਤਾਂ ਦੇ ਚਰਨਾਂ ਦੀ ਰੇਣ। ਜਿਹੜਾ ਸ਼ਬਦ ਰੇਣ ਹੈ ਨਾ, ਇਹਨੂੰ ਚਰਨ ਧੂੜ ਇਹਦੇ ਅਰਥ ਬਣਦੇ ਨੇ। ਭਾਈ ਰੇ ਸੰਤ ਜਨਾਂ ਕੀ ਰੇਨ, ਇੱਥੇ ਮੈਂ ਮਾਣ ਨਾਲ ਕਹਿ ਸਕਦਾ ਵੀ ਉਹਨਾਂ ਸੰਤਾਂ ਦੀ ਰੇਨ। ਕਿਹੜੇ ਸੰਤਾਂ ਦੀ ਰੇਨ? ਜਿਹੜੇ ਸੰਤਾਂ ਦੀ ਰੇਨ ਗੁਰੂ ਨਾਨਕ ਪਾਤਸ਼ਾਹ ਜੀ, ਭਗਤ ਰਵਿਦਾਸ, ਭਗਤ ਕਬੀਰ, ਭਗਤ ਫਰੀਦ, ਭਗਤ ਧੰਨਾ ਜੀ, ਪੈਂਤੀ ਮਹਾਂਪੁਰਖ, ਇਦਾਂ ਕਹ ਲਓ ਇਹ ਸਾਡੇ ਸੰਤ ਨੇ। ਸਭ ਤੋਂ ਸੁੱਚੇ ਮੋਤੀ ਜੇ ਸੰਤ ਵੇਖਣੇ ਨੇ, ਸੱਚੇ ਸੰਤ ਵੇਖਣੇ ਨੇ, ਤਾਂ ਇਹ ਸੰਤਾਂ ਦੇ ਬਚਨ ਨੇ ਜਿਹੜੇ ਅਸੀਂ ਪੜ੍ਹ ਰਹੇ ਹਾਂ। ਗੁਰੂ ਨਾਨਕ ਜਿਹਾ ਸੰਤ ਤੁਹਾਨੂੰ ਕੋਈ ਲੱਭ ਨਹੀਂ ਸਕਦਾ ਸੰਸਾਰ ਤੇ। ਗੁਰਬਾਣੀ ਜਿਹੇ ਬੋਲ ਕਿਸੇ ਬੰਦੇ ਦੇ ਨਹੀਂ ਤੁਹਾਨੂੰ ਮਿਲ ਸਕਦੇ। ਹਾਂ, ਸੁਣਾਉਣ ਵਾਲੇ ਨੂੰ ਅਸੀਂ ਮਾਣ ਦੇ ਨਾਲ, ਸਤਿਕਾਰ ਦੇ ਨਾਲ ਇਹ ਸ਼ਬਦ ਕਈ ਵਾਰੀ ਵਰਤ ਦਿੰਨੇ ਆ। ਇਹਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਉਹਨਾਂ ਦੀ ਗੱਲ ਦੇ ਹੀ ਗੁਲਾਮ ਬਣ ਜਾਈਏ। ਨਹੀਂ ਭਾਈ, ਜੇ ਕਿਤੇ ਬਾਣੀ ਤੋਂ ਪਰੇ ਉਹਨਾਂ ਦਾ ਪ੍ਰਚਾਰ ਜਾਂਦਾ ਹੈ ਤਾਂ ਅਸੀਂ ਇਸ ਗੱਲ ਨੂੰ ਸਮਝੀਏ, ਵਿਚਾਰੀਏ। ਭਾਈ ਰੇ ਸੰਤ ਜਨਾਂ ਕੀ ਰੇਨ। ਗੁਰੂ ਪਾਤਸ਼ਾਹ ਜੀ ਇੱਥੇ ਗੱਲ ਕਰ ਰਹੇ ਨੇ ਵੀ ਜਿਨ੍ਹਾਂ ਨੇ ਵੀ ਉਸ ਮਾਲਕ ਨੂੰ ਪਹਿਚਾਨ ਲਿਆ, ਉਹਦੀਆਂ ਸਿਫਤਾਂ ਕੀਤੀਆਂ, ਸੱਚੇ ਦੇ ਗੁਣ ਗਾਏ, ਆਪਣੇ ਮਨ ਦੇ ਵਿੱਚੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਕੰਟਰੋਲ 'ਚ ਰੱਖ ਕੇ ਚੰਗੀ ਜ਼ਿੰਦਗੀ ਬਤੀਤ ਕਰੀ, ਕਹਿੰਦੇ ਮੈਂ ਉਹਨਾਂ ਦੇ ਦਰਸ਼ਨ ਦੀ ਮੰਗ ਕਰਦਾ ਹਾਂ। ਭਾਈ ਰੇ ਸੰਤ ਜਨਾਂ ਕੀ ਰੇਨ। ਮੈਂ ਉਹਨਾਂ ਤੋਂ ਗਹਿਰੇ ਅਰਥ ਬਣਨਗੇ, ਅੱਖਰੀ ਅਰਥ ਤੇ ਇੱਥੇ ਤੁਹਾਨੂੰ ਲਿਖੇ ਮਿਲ ਰਹੇ ਨੇ ਪ੍ਰੋਫੈਸਰ ਸਾਹਿਬ ਸਿੰਘ ਦੇ ਵੀ, ਜਿੰਨੇ ਵੀ ਟੀਕੇਕਾਰਾਂ ਨੇ ਲਿਖੇ ਨੇ, ਵੀ ਮੈਂ ਉਹਨਾਂ ਦੇ ਚਰਨਾਂ ਦੀ ਧੂੜ ਬਣ ਜਾਵਾਂ।
ਪਰ ਅਸਲ ਭਾਵ ਅਰਥ ਇਹ ਹੈ ਵੀ ਮੈਂ ਉਹਨਾਂ ਦੇ ਕੋਲੋਂ ਸਿੱਖਿਆ ਲੈ ਕੇ ਆਪਣੇ ਆਪ ਨੂੰ, ਆਪਣੇ ਮਨ ਨੂੰ ਉਹਨਾਂ ਦੀ ਗੱਲ ਦੇ ਨਾਲ ਸਹਿਮਤ ਕਰ ਲਵਾਂ, ਆਪਣੇ ਮਨ ਦੇ ਵਿਕਾਰ ਮਾਰ ਲਵਾਂ, ਆਪਣੀ ਮੱਤ ਨੂੰ ਮਾਰ ਲਵਾਂ, ਮਤਲਬ ਉਹਨਾਂ ਦੀ ਗੱਲ ਦੇ ਮੁਤਾਬਕ ਮੈਂ ਚੱਲਾਂ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਹੀ ਉਹਨਾਂ ਦੀ ਚਰਨ ਧੂਰ ਹੈ। ਸੰਤ ਸਭਾ ਗੁਰ ਪਾਈਐ ਮੁਕਤ ਪਦਾਰਥ ਧੇਨ ਰਹਾਉ। ਫਿਰ ਇਹ ਧੇਨ ਜਿਹੜੀ ਸ਼ਬਦ ਇੱਥੇ ਆ ਰਿਹਾ ਨਾ, ਮੁਕਤ ਪਦਾਰਥ ਧੇਨ, ਧੇਨ ਨਾਮ ਗੁਰਬਾਣੀ ਦੇ ਵਿੱਚ ਗਾਂ ਪ੍ਰਤੀ ਆਉਂਦਾ। ਇਹ ਮਨੌਤਾਂ ਸਨ ਉਸ ਵਕਤ, ਅੱਜ ਵੀ ਕਈਆਂ ਦੇ ਮਨਾਂ 'ਚ ਹੋ ਸਕਦੀਆਂ ਨੇ, ਕਿਉਂਕਿ ਹੋਰ ਗ੍ਰੰਥਾਂ ਦੇ ਵਿੱਚ ਇਹ ਗੱਲਾਂ ਲਿਖੀਆਂ ਨੇ ਵੀ ਇੱਕ ਗਾਂ ਹੈ ਕਾਮਧੇਨ, ਵੀ ਉਹਦੇ ਕੋਲੋਂ ਜੋ ਵੀ ਤੁਸੀਂ ਕੁਝ ਮੰਗੋ ਉਹ ਤੁਹਾਨੂੰ ਪ੍ਰਾਪਤ ਹੋ ਜਾਂਦਾ ਹੈ। ਕਲਪ ਬਿਰਛ ਦਾ ਨਾਮ ਵੀ ਗੁਰਬਾਣੀ 'ਚ ਆਇਆ। ਸੋ ਸਤਿਗੁਰੂ ਜੀ ਨੇ ਕਈ ਵਾਰੀ ਆਪਾਂ ਹੁਕਮਨਾਮਿਆਂ ਦੇ ਵਿੱਚ ਵੀ ਪੜ੍ਹਦੇ ਹਾਂ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਉੱਥੇ ਜ਼ਿਕਰ ਆਉਂਦਾ ਜਾਂ ਕੈ ਵਸ ਹੈ ਕਾਮ ਧੇਨਾ। ਗੁਰੂ ਪਾਤਸ਼ਾਹ ਨੇ ਸਾਨੂੰ ਸਮਝਾਉਣ ਲਈ ਕਾਮ ਧੇਨ ਸ਼ਬਦ, ਧੇਨ ਸ਼ਬਦ ਗੁਰਬਾਣੀ ਦੇ ਵਿੱਚ ਬਹੁਤ ਵਾਰੀ ਇਹ ਵਰਤੇ ਹੋਏ ਨੇ। ਹੁਣ ਇੱਥੇ ਸਤਿਗੁਰੂ ਜੀ ਸਾਨੂੰ ਕੀ ਸਮਝਾ ਰਹੇ ਨੇ? ਕਹਿੰਦੇ ਭਾਈ ਜਿਹੜੀ ਕਾਮਧੇਨ ਗਾਂ ਦੀ ਹੋਰ ਗ੍ਰੰਥਾਂ ਦੇ ਵਿੱਚ ਗੱਲ ਕੀਤੀ ਪਈ ਹੈ, ਜਿੱਥੇ ਆਪਾਂ ਰੋਜ਼ ਪੜ੍ਹਦੇ ਹਾਂ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੈ ਸਾਰ ਨਾ ਜਾਣੀ, ਇਹ ਉਹਨਾਂ ਗ੍ਰੰਥਾਂ ਦੇ ਵਿੱਚੋਂ ਨਾਮ ਆਏ ਹੋਏ ਨੇ। ਪਰ ਤੱਤ ਅਸਲੀਅਤ ਦੀ ਗੱਲ ਸਤਿਗੁਰੂ ਜੀ ਇੱਥੇ ਸਮਝਾ ਰਹੇ ਨੇ। ਕਹਿੰਦੇ ਕੋਈ ਏਦਾਂ ਦੀ ਗੱਲ ਨਹੀਂ ਹੈ, ਮਨ ਦੇ ਵਿੱਚ ਭੁਲੇਖੇ ਭਰਮ ਵਹਿਮ ਦੂਰ ਕਰ ਦਈਏ। ਜੇ ਕਿਤੇ ਤੁਸੀਂ ਚਾਹੁੰਦੇ ਵੀ ਹੋ ਵੀ ਹਾਂ ਏਦਾਂ ਦੀ ਹੈ, ਤਾਂ ਸਤਿਗੁਰੂ ਕਹਿੰਦੇ ਤਾਂ ਤੁਹਾਨੂੰ ਇਹ ਚੰਗੇ ਮਨੁੱਖਾਂ ਦੇ ਵਿੱਚ ਬੈਠ ਕੇ ਇਹਨਾਂ ਗੱਲਾਂ ਤੋਂ ਮੁਕਤੀ ਪਾ ਲੈਣੀ ਚਾਹੀਦੀ ਹੈ। ਜਿਹੜਾ ਪਦਾਰਥ, ਜਿਹੜੇ ਧੇਣ ਦੀ ਤੁਸੀਂ ਗੱਲ ਕਰਦੇ ਹੋ, ਸੰਤ ਸਭਾ ਗੁਰ ਪਾਈਐ ਮੁਕਤ ਪਦਾਰਥ ਧੇਨ। ਕਹਿੰਦੇ ਸੰਤ ਜਨਾਂ ਦੀ ਸਭਾ ਦੇ ਵਿੱਚ, ਮਤਲਬ ਆ ਸਤ ਸੰਗਤ ਜਿਹੜੀ ਆਪਾਂ ਕਰ ਰਹੇ ਹਾਂ ਗੁਰੂ ਦੀ ਬਾਣੀ ਦੀ ਸਮਝ ਬਖਸ਼ਿਸ਼ ਦੇ ਦੁਆਰਾ, ਸਤ ਸੰਗੀਆਂ ਦੇ ਵਿੱਚ ਬੈਠ ਕੇ ਸੱਚ ਨੂੰ ਮਿਲ ਕੇ, ਗੁਰੂ ਨੂੰ ਮਿਲ ਕੇ, ਸੰਤ ਸਭਾ ਗੁਰ ਪਾਈਐ ਗਿਆਨ ਇੱਥੇ ਆ ਕੇ ਅਸੀਂ ਗਿਆਨ ਪ੍ਰਾਪਤ ਕਰਦੇ ਹਾਂ ਨਾ, ਗਿਆਨ ਗੁਰੂ, ਸ਼ਬਦ ਗੁਰੂ, ਬਾਣੀ ਦੀ ਸਮਝ, ਸਿੱਖਿਆ ਜਿਹੜੀ ਸਾਡੇ ਮਨ ਦੇ ਵਿੱਚ ਉਤਰ ਰਹੀ ਹੈ, ਉਹ ਹਮੇਸ਼ਾ ਸਾਡੇ ਨਾਲ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਜਿਹੜੇ ਸ਼ਬਦ ਗੁਰੂ ਦੇ ਬਾਬਤ ਆਏ, ਉਹ ਗਿਆਨ ਹੈ, ਸਮਝ ਹੈ, ਸਤਿਗੁਰੂ ਜੀ ਦੀ ਬਾਣੀ ਦੇ ਵਿੱਚੋਂ ਸਾਨੂੰ ਪ੍ਰਾਪਤ ਹੋ ਰਹੀ ਹੈ। ਸੰਤ ਸਭਾ ਗੁਰ ਪਾਈਐ, ਕਹਿੰਦੇ ਸਤਸੰਗੀਆਂ ਦੇ ਵਿੱਚ ਜਾ ਕੇ ਗਿਆਨ ਪ੍ਰਾਪਤ ਕਰ, ਗੁਰੂ ਨੂੰ ਪਾਉਣਾ ਕਰ। ਮੁਕਤ ਪਦਾਰਥ ਧੇਨ, ਕਾਮ ਧੇਨ ਜੋ ਤੁਸੀਂ ਕਹਿ ਰਹੇ ਹੋ ਵੀ ਇਹ ਸੰਸਾਰ ਦੇ ਵਿੱਚ ਮੰਨੀ ਜਾਂਦੀ ਹੈ, ਇਹਦਾ ਨਾਮ ਵਰਤ ਕੇ ਸਤਿਗੁਰੂ ਜੀ ਨੇ ਜ਼ਿਕਰ ਕੀਤਾ। ਕਹਿੰਦੇ ਜੇ ਇਹ ਚਾਹੁੰਦਾ ਤੂੰ ਵੀ ਇਹ ਮਿਲਣੀ ਹੈ ਤੈਨੂੰ, ਚੱਲ ਇਦਾਂ ਹੀ ਮੰਨ ਲੈ ਵੀ ਜੇ ਤੂੰ ਪਦਾਰਥਾਂ ਨੂੰ ਚਾਹੁੰਦਾ, ਇਹ ਕਾਮ ਧੇਨ ਨੂੰ ਚਾਹੁੰਦਾ, ਅਸਲ ਤੇਰੇ ਕੋਲੇ ਗਿਆਨ ਬਖਸ਼ਿਸ਼ ਗੁਰੂ ਦੀ ਹੋਵੇ ਤਾਂ ਫਿਰ ਤੇਰੀ ਮੁਕਤੀ ਹੋ ਸਕਦੀ ਹੈ। ਮੁਕਤ ਪਦਾਰਥ ਧੇਨ, ਮੁਕਤ ਕਿੱਥੋਂ ਹੋਣਾ? ਵਹਿਮਾਂ ਭਰਮਾਂ ਪਖੰਡਾਂ ਚੋਂ, ਕਰਮ ਕਾਂਡਾਂ ਚੋਂ। ਉਥੋਂ ਅਸੀਂ ਮੁਕਤੀ ਕਰਨੀ ਹੈ। ਗੁਰਬਾਣੀ ਸਾਨੂੰ ਮੁਕਤ ਕਰਦੀ ਹੈ। ਗੁਰਬਾਣੀ ਸਾਨੂੰ ਇੱਕੋ ਇੱਕ ਉਹ ਮਾਲਕ ਦੇ ਨਾਲ ਜੋੜਦੀ ਹੈ। ਨਹੀਂ ਤੇ ਮਨੁੱਖ ਫਿਰ ਇਹਨਾਂ ਚੱਕਰਾਂ ਦੇ ਵਿੱਚ, ਇਹਨਾਂ ਉਲਝਣ ਤਾਣੀਆਂ ਦੇ ਵਿੱਚ ਉਲਝਿਆ ਰਹਿੰਦਾ ਹੈ। ਸੋ ਅੱਗੇ ਸਤਿਗੁਰੂ ਜੀ ਲਿਖ ਰਹੇ ਨੇ, ਊਚੋ ਥਾਨ ਸੁਹਾਵਣਾ ਉੱਪਰ ਮਹਿਲ ਮਰਾਰ, ਸਚ ਕਰਨੀ ਤੇ ਪਾਈਐ ਦਰ ਘਰ ਮਹਿਲ ਪਿਆਰ। ਗੁਰਮੁਖ ਮਨ ਸਮਝਾਈਐ ਆਤਮ ਰਾਮ ਵਿਚਾਰ। ਫਿਰ ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ, ਕਹਿੰਦੇ ਪਰਮਾਤਮਾ ਦੇ ਰਹਿਣ ਦਾ ਸੋਹਣਾ ਥਾਂ, ਉੱਚਾ ਥਾਂ, ਉਸ ਦਾ ਮਹਿਲ ਜਿਹੜਾ ਸਭ ਤੋਂ ਉੱਚਾ ਹੈ, ਉੱਚੋ ਥਾਨ ਸੁਹਾਵਣਾ, ਉੱਪਰ ਮਹਿਲ ਮੁਰਾਰ। ਮੁਰਾਰ ਦਾ ਅਰਥ ਹੁੰਦਾ ਜੀ ਪ੍ਰਮਾਤਮਾ, ਗੁਰਮਤਿ ਦੇ ਮੁਤਾਬਕ, ਗੁਰਬਾਣੀ ਦੇ ਮੁਤਾਬਕ। ਇੱਥੇ ਸ਼ਬਦ ਜੋ ਆ ਰਿਹਾ ਉਹ ਮਾਲਕ ਦੇ ਪ੍ਰਤੀ ਆ ਰਿਹਾ। ਜਿਵੇਂ ਆਪਾਂ ਪਿੱਛੇ ਵੀ ਪੜ੍ਹ ਕੇ ਆਏ ਹਾਂ, ਰਹਿਰਾਸ ਸਾਹਿਬ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ, ਸੋ ਦਰ ਕਿਹਾ ਸੋ ਘਰ ਕਿਹਾ। ਉੱਚੇ ਤੋਂ ਮਤਲਬ ਵੀ ਉਹ ਉਸ ਦਰ ਦੀ ਸਤਿਗੁਰੂ ਜੀ ਗੱਲ ਕਰ ਰਹੇ ਨੇ ਸਮਝਾਉਣ ਦੇ ਮਾਤਰ। ਉੱਚੋ ਥਾਨ ਸੁਹਾਵਣਾ ਉੱਪਰ ਮਹਿਲ ਮੁਰਾਰ, ਸੱਚ ਕਰਨੀ ਤੇ ਪਾਈਐ ਦਰ ਘਰ ਮਹਿਲ ਪਿਆਰ। ਕਹਿੰਦੇ ਜੇ ਉਸ ਮਾਲਕ ਦੇ ਨਾਲ ਪਿਆਰ ਪਾਉਣਾ ਤਾਂ ਤੇਰੀ ਕਰਨੀ, ਕਰਨੀ ਦਾ ਮਤਲਬ ਕੀ? ਆਚਰਣ। ਸੱਚ ਕਰਨੀ, ਤੇਰਾ ਸੱਚਾ ਆਚਰਣ ਹੋਵੇ, ਤੇਰੀ ਜ਼ਿੰਦਗੀ ਦੇ ਵਿੱਚੋਂ, ਤੇਰੇ ਜੀਵਨ ਦੇ ਵਿੱਚੋਂ ਸੱਚ ਝਲਕਦਾ ਹੋਵੇ। ਸੱਚ ਕਰਨੀ ਦੇਹ ਪਾਈਐ ਦਰ ਘਰ ਮਹਿਲ ਪਿਆਰ। ਪ੍ਰਭੂ ਦੇ ਦਰ ਦਾ, ਪ੍ਰਭੂ ਦੇ ਘਰ ਦਾ, ਪ੍ਰਭੂ ਦਾ ਪਿਆਰ ਕਹਿ ਲੋ, ਕਹਿੰਦੇ ਸੱਚ ਦੇ ਰਾਹੀਂ ਤੂੰ ਪ੍ਰਾਪਤ ਕਰ ਸਕਦਾ, ਕਿਉਂਕਿ ਝੂਠੇ ਨੂੰ ਥਾਂ ਨਹੀਂ ਹੈ। ਆਪਾਂ ਬਹੁਤ ਵਾਰੀ ਇਹ ਗੱਲ ਦਾ ਜ਼ਿਕਰ ਕੀਤਾ, ਜਿੱਥੇ ਝੂਠ ਹੈ ਉੱਥੇ ਸੱਚ ਨਹੀਂ ਹੈ, ਜਿੱਥੇ ਸੱਚ ਹੈ ਉੱਥੇ ਝੂਠ ਨਹੀਂ ਹੈ। ਇਦਾਂ ਕਹਿ ਲਈਏ ਵੀ ਗੁਰੂ ਪਾਤਸ਼ਾਹ ਜੀ ਸੱਚੇ ਮਾਰਗ ਚੱਲਦੇ ਆ, ਉਤਤ ਕਰੇ ਜਹਾਨ।
ਅਨੇਕਾਂ ਬੇਅੰਤ ਸ਼ਬਦ ਨੇ। ਨਾਲੇ ਤੇ ਸਾਡੀ ਜਿੰਨੀ ਵੀ ਵਡਿਆਈ, ਆਪਾਂ ਪਿੱਛੇ ਗੱਲ ਕੀਤੀ ਹੈ ਵੀ ਸੰਤ ਸ਼ਬਦ ਜਿਹੜਾ ਅਸੀਂ ਵਰਤ ਲਿਆ ਉਹ ਸੱਚੇ ਬੰਦਿਆਂ ਵਾਸਤੇ ਵਰਤਿਆ, ਪਰ ਗੁਰਬਾਣੀ ਦੇ ਵਿੱਚ ਸੰਤ ਜਿਹੜਾ ਆਇਆ ਉਹ ਸਤਸੰਗੀਆਂ ਦੇ ਬਾਬਤ ਆਇਆ, ਚੰਗੇ ਮਨੁੱਖਾਂ ਦੇ ਬਾਬਤ ਆਇਆ, ਜਿੱਥੇ ਗੁਰੂ ਦੀ ਬਾਣੀ ਦੀ ਵਿਚਾਰ ਹੁੰਦੀ ਹੈ। ਆਵੋ ਸੰਤ ਪਿਆਰੇ ਹੋ, ਗੁਰੂ ਪਾਤਸ਼ਾਹ ਜੀ ਨੇ ਸਾਨੂੰ ਕਿੱਡਾ ਮਾਣ ਸਤਿਕਾਰ ਦਾ ਇਹ ਸ਼ਬਦ ਬਖਸ਼ਿਸ਼ ਕੀਤਾ ਹੈ। ਸੋ ਸਾਡੀ ਕਰਨੀ ਜਿਹੜੀ ਹੈ, ਸਾਡੀ ਰਹਿਣੀ ਸਹਿਣੀ ਕਹਿਣੀ ਬਹਿਣੀ, ਜੋ ਵੀ ਸਾਡਾ ਚਾਲ ਚੱਲਣ ਹੈ, ਉਹ ਸੱਚ ਦੇ ਰਸਤੇ ਤੇ ਚੱਲੇ। ਸੱਚ ਕਰਨੀ ਦੇਹ ਪਾਈਐ, ਦਰ ਘਰ ਮਹਿਲ ਪਿਆਰ। ਕਹਿੰਦੇ ਫੇਰ ਤੇਰਾ ਉਸ ਮਾਲਕ ਦੇ ਨਾਲ ਪਿਆਰ ਬਣ ਸਕਦਾ, ਜਿਹਦੇ ਰਾਹੀਂ ਤੈਨੂੰ ਉਹ ਰੱਬ ਦਾ ਟਿਕਾਣਾ ਮਿਲ ਸਕਦਾ, ਉਹ ਲੱਭ ਸਕਦਾ, ਚੰਗਾ ਆਚਰਣ ਦੇ ਕੇ ਤੂੰ ਲੈ ਸਕਦਾ, ਹੋਰ ਕੋਈ ਚੀਜ਼ ਦੇ ਦੁਆਰਾ ਉਹਨੂੰ ਖਰੀਦਿਆ ਨਹੀਂ ਜਾ ਸਕਦਾ। ਸ਼ਬਦ ਇੱਥੇ ਦੇਹ ਹੈ, ਮੈਂ ਫਿਰ ਪੜ੍ਹ ਰਿਹਾ, ਸੱਚ ਕਰਨੀ ਦੇਹ ਪਾਈਐ। ਜਿਵੇਂ ਆਪਾਂ ਕਿਸੇ ਚੀਜ਼ ਨੂੰ ਪ੍ਰਾਪਤ ਕਰਨਾ ਹੁੰਦਾ ਨਾ, ਤਾਂ ਉਹਦੇ ਬਦਲੇ ਅਸੀਂ ਕੋਈ ਚੀਜ਼ ਸਾਨੂੰ ਦੇਣੀ ਪੈਂਦੀ ਹੈ। ਜੇ ਅਸੀਂ ਕਿਸੇ ਤੋਂ ਕੋਈ ਵਸਤੂ ਲੈਂਦੇ ਆ ਤਾਂ ਸਾਨੂੰ ਉਹਦੀ ਕੀਮਤ ਦੇਣੀ ਪੈਂਦੀ ਹੈ, ਸਾਨੂੰ ਪੈਸੇ ਦੇਣੇ ਪੈਂਦੇ ਨੇ, ਉਹ ਸਾਨੂੰ ਚੀਜ਼ ਦੇ ਦਿੰਦਾ। ਇਹ ਸਾਨੂੰ ਸਮਝਾਉਣ ਖਾਤਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਜ਼ਿਕਰ ਕੀਤਾ ਹੈ। ਕਹਿੰਦੇ ਬੰਦਿਆ ਇਦਾਂ ਹੀ ਸਮਝ ਲੈ ਵੀ ਤੇਰਾ ਸੱਚਾ ਸੁੱਚਾ ਆਚਰਣ ਤੂੰ ਗੁਰੂ ਦੇ ਅੱਗੇ ਰੱਖ, ਉਹਦੇ ਨਾਲ ਤੈਨੂੰ ਪ੍ਰਮਾਤਮਾ ਮਿਲ ਜਾਏਗਾ, ਉਹਦੇ ਨਾਲ ਤੇਰਾ ਪਿਆਰ ਬਣ ਜਾਏਗਾ, ਤੈਨੂੰ ਦਰ ਘਰ ਜਿਹੜਾ ਟਿਕਾਣਾ ਹੈ ਉਹਦਾ ਆਪਣੇ ਆਪ ਤੈਨੂੰ ਸਮਝ ਲੱਗ ਜਾਏਗੀ। ਪਰ ਤੂੰ ਹੋਰ ਹੋਰ ਰਸਤਿਆਂ ਤੇ ਚੱਲਿਆ ਹੋਇਆ ਜਿਨ੍ਹਾਂ ਦੇ ਵਿੱਚ ਤੇਰੀ ਲੁੱਟ ਖਸੁੱਟ ਹੋ ਰਹੀ ਹੈ, ਤੇਰਾ ਜੀਵਨ ਲੰਘਦਾ ਜਾ ਰਿਹਾ, ਸਮਾਂ ਬਹੁਤ ਤੇਰੇ ਕੋਲੇ ਥੋੜ੍ਹਾ ਹੈ, ਤੂੰ ਧਨ ਕਰਕੇ ਵੀ ਲੁੱਟਿਆ ਜਾ ਰਿਹਾ ਹੈ, ਤੂੰ ਸੇਵਾ ਦੇ ਰੂਪ 'ਚ ਵੀ ਲੁੱਟਿਆ ਜਾ ਰਿਹਾ ਹੈ, ਹਰੇਕ ਕਿਸਮ ਦੀ ਲੁੱਟ ਦੇ ਵਿੱਚ ਤੂੰ ਉਲਝਿਆ ਪਿਆ ਹੈ। ਤੂੰ ਗੁਰੂ ਦੇ ਗਿਆਨ ਨੂੰ ਪ੍ਰਾਪਤ ਕਰ, ਸੱਚਾ ਆਚਰਣ ਆਪਣਾ ਬਣਾ, ਉਹਦੇ ਦੁਆਰਾ ਤੈਨੂੰ ਮਾਲਕ ਦੀ ਪ੍ਰਾਪਤੀ ਹੋ ਸਕਦੀ ਹੈ। ਗੁਰਮੁਖ ਮਨ ਸਮਝਾਈਐ। ਫਿਰ ਵੇਖੋ ਤਿੰਨ ਪੰਕਤੀਆਂ ਦਾ ਇੱਕ ਬੰਦ ਹੈ, ਇਹ ਦੂਜਾ ਬੰਦ ਹੈ। ਗੁਰੂ ਪਾਤਸ਼ਾਹ ਜੀ ਤਿੰਨੇ ਲਾਈਨਾਂ ਜਿਹੜੀਆਂ ਨੇ ਆਪਾਂ ਇਕੱਠੀਆਂ ਇੱਕ ਵਾਰੀ ਪੜ੍ਹ ਲਈਏ ਤਿੰਨੇ ਪੰਕਤੀਆਂ। ਉੱਚੋ ਥਾਨ ਸੁਹਾਵਣਾ, ਉੱਪਰ ਮਹਿਲ ਮੁਰਾਰ, ਸੱਚ ਕਰਨੀ ਦੇਹ ਪਾਈਐ, ਦਰ ਘਰ ਮਹਿਲ ਪਿਆਰ, ਗੁਰਮੁਖ ਮਨ ਸਮਝਾਈਐ, ਆਤਮ ਰਾਮ ਵਿਚਾਰ। ਕਿੱਡੇ ਪਿਆਰੇ ਵਚਨ ਅੱਗੇ ਜਾ ਕੇ ਹੋਰ ਉਹਨਾਂ ਪੰਕਤੀਆਂ ਨੂੰ ਖੋਲ ਦਿੱਤਾ ਹੈ। ਗੁਰਮੁਖ ਮਨ ਸਮਝਾਈਐ, ਕਹਿੰਦੇ ਲੋੜ ਹੈ ਤੇਰੇ ਮਨ ਨੂੰ ਸਮਝਾਉਣ ਦੀ, ਲੋੜ ਹੈ ਤੇਰੇ ਆਪਣੇ ਆਪ ਨੂੰ ਸਮਝਾਉਣ ਦੀ। ਤੂੰ ਸਮਝਾਉਂਦਾ ਫਿਰਦਾ ਦੂਜਿਆਂ ਨੂੰ।
ਵੇਖੋ, ਮੈਂ ਬੇਨਤੀ ਕਰਾਂ, ਇੱਕ ਤੇ ਇਹ ਭਾਵ ਇਦਾਂ ਵੀ ਹੈ ਵੀ ਜਿੰਨਾ ਚਿਰ ਅਸੀਂ ਇੱਕ ਦੂਜੇ ਨੂੰ ਬਾਣੀ ਦੀ ਗੱਲ ਨਹੀਂ ਸਮਝਾਂਗੇ, ਸਮਝਾਵਾਂਗੇ। ਇਹ ਉਪਰਾਲੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੀਤੇ, ਪ੍ਰਚਾਰ ਕਰਨਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰਸਿੱਖਾਂ ਦੇ ਲਈ ਦਸਵੇਂ ਪਾਤਸ਼ਾਹ ਤੱਕ ਦਸੇ ਜਾਮਿਆਂ ਦੇ ਵਿੱਚ ਕਹਿ ਲਓ, ਅੱਜ ਵੀ ਕਿੰਨੇ ਕੇਂਦਰ ਖੁੱਲੇ ਨੇ। ਪਰ ਬਹੁਤਾ ਅਸੀਂ ਕੀ ਵੇਖਦੇ ਹਾਂ, ਮਨੁੱਖ ਦੂਜਿਆਂ ਨੂੰ ਸਮਝਾਉਣ ਤੇ ਬਹੁਤ ਹੋਇਆ ਹੋਇਆ, ਆਪਣੇ ਆਪ ਵੱਲ ਉਨੀ ਝਾਤੀ ਨਹੀਂ ਮਾਰਦਾ। ਪਹਿਲਾਂ ਆਪਣੇ ਮਨ ਨੂੰ ਸਮਝਾਈਏ। ਇਸੇ ਕਰਕੇ ਰਹਿਤ ਮਰਜ਼ਾਦਾ ਦੇ ਵਿੱਚ ਜਿਹੜੀਆਂ ਗੱਲਾਂ ਸਾਨੂੰ ਲਿਖੀਆਂ ਹੋਈਆਂ ਨੇ ਨਾ ਵੀ ਦੂਜੇ ਨੂੰ ਉਪਦੇਸ਼ ਕਰਨ ਤੋਂ ਪਹਿਲਾਂ ਆਪ ਰਹਿਤ ਦਾ ਧਾਰਨੀ ਹੋਵੇ, ਇਹ ਇਸੇ ਕਰਕੇ ਨੇ ਵੀ ਜੇ ਅਸੀਂ ਆਪ ਹੀ ਨਹੀਂ ਹੁਣ ਬਾਣੀ ਦੀ ਗੱਲ ਅਸੀਂ ਜੇ ਮੈਂ ਤੁਹਾਨੂੰ ਕਹਿਣਾ ਵੀ ਮੜੀ ਮਸਾਣੀ ਤੇ ਨਾ ਜਾਓ ਭਾਈ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜਾ ਮਸਾਨ ਨਾ ਜਾਈ, ਮੈਂ ਹੀ ਜਾ ਕੇ ਮੜੀਆਂ ਤੇ ਪਾਠ ਕਰਦਾ ਹੋਵਾਂ, ਫਿਰ ਅਸਰ ਥੋੜੋ ਹੋਣਾ ਇਸ ਗੱਲ ਦਾ। ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜਨ ਵਾਲੇ ਹੀ ਚਾਰ ਪੈਸਿਆਂ ਦੀ ਖਾਤਰ ਥਾਂ ਥਾਂ ਤੇ ਕੁਝ ਕਰਦੇ ਫਿਰਦੇ ਹਾਂ, ਤਾਂ ਕਰਕੇ ਸਾਡਾ ਅਸਰ, ਸਾਡਾ ਆਪਣਾ ਹੀ ਸਟੈਂਡ ਨਹੀਂ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਰਹਿਤ ਮਰਜ਼ਾਦਾ ਤੇ ਕਿੰਨੇ ਕੁ ਪ੍ਰਬੰਧਕ, ਕਿੰਨੇ ਕੁ ਗੁਰਮੁਖ, ਕਿੰਨੇ ਕੁ ਪਾਠੀ ਗ੍ਰੰਥੀ, ਕਿੰਨੇ ਕੁ ਪ੍ਰਚਾਰਕ ਨੇ ਜਿਹੜੇ ਪੂਰੇ ਪਹਿਰਾ ਦਿੰਦੇ ਨੇ। ਜਦੋਂ ਤੁਸੀਂ ਧਿਆਨ ਨਾਲ ਵੇਖੋਗੇ, ਇਹ ਸੰਗਤ ਦਾ ਵੀ, ਲੋਕਾਂ ਦਾ ਬਹੁਤ ਜ਼ਿਆਦਾ ਮਨ ਜਦੋਂ ਵਿੱਚ ਵਿਚਰ ਕੇ ਗੱਲਾਂ ਬਾਤਾਂ ਹੁੰਦੀਆਂ ਨੇ ਨਾ, ਉਦੋਂ ਸਮਝ ਲੱਗਦੀ ਹੈ ਵੀ ਹਰੇਕ ਦੀ ਜਦੋਂ ਪ੍ਰਚਾਰਕਾਂ ਵੱਲ ਗੱਲ ਆਉਂਦੀ ਹੈ ਤਾਂ ਕਈ ਥਾਵਾਂ ਤੇ ਉਹ ਲੋਕਾਂ ਦੀਆਂ ਗੱਲਾਂ ਸੱਚੀਆਂ ਨੇ ਵੀ ਹਾਂ, ਇਹ ਤੇ ਸਿਰਫ ਚਾਰ ਪੈਸਿਆਂ ਖਾਤਰ ਕਰ ਰਹੇ ਨੇ ਜੀ, ਇਹ ਸੱਚ ਜਾਪਦਾ, ਪੰਜਾਹ ਪਰਸੈਂਟ ਤੋਂ ਉੱਪਰ ਸੱਚਾਈ ਹੈ ਇਸ ਗੱਲ ਦੇ ਵਿੱਚ। ਸਿਰਫ ਧੰਦਾ ਬਣਾ ਕੇ ਅਸੀਂ ਇੱਧਰ ਨੂੰ ਜੁੜ ਪਏ। ਜਿਹਨੂੰ ਕੋਈ ਹੋਰ ਕੰਮ ਧੰਦਾ ਨਹੀਂ ਮਿਲਿਆ ਉਧਰਲੇ ਪਾਸੇ ਵੀ ਚਲੋ ਇਹ ਤੇ ਸੌਖਾ ਜਿਹਾ ਹੀ ਕੰਮ ਹੈ, ਕੋਈ ਬਹੁਤਾ ਕੋਈ ਜ਼ੋਰ ਦਾ ਕੋਈ ਸਿੱਖਣ ਦੀ ਬਹੁਤੀ, ਬਸ ਬਾਣੀ ਨੂੰ ਪੜ੍ਹਨਾ ਵਾਰੀ-ਵਾਰੀ, ਪਾਠ ਕਰਨ ਵਾਲੇ ਪਾਠੀਆਂ ਦਾ ਤੁਸੀਂ ਵੇਖੋ। ਮੈਂ ਫਿਰ ਬੇਨਤੀ ਕਰਦਾ ਹੱਥ ਜੋੜ ਕੇ, ਸਾਰਿਆਂ ਨੂੰ ਇਕਸਾਰਤਾ ਦੇ ਵਿੱਚ ਆਪਾਂ ਨਾ ਲਈਏ। ਬਹੁਤ ਗੁਰਮੁਖ ਪਿਆਰੇ ਨੇ ਜਿਹੜੇ ਮਰਜ਼ਾਦਾ ਦੇ ਉੱਪਰ ਪਹਿਰਾ ਦਿੰਦੇ ਨੇ ਔਰ ਗੁਰਬਾਣੀ ਸੁੱਧ ਪੜ੍ਹਦੇ ਨੇ, ਬੜੇ ਪਿਆਰ ਨਾਲ ਪੜ੍ਹਦੇ ਨੇ। ਨਹੀਂ ਤੇ ਫਿਰ ਵਿੱਚ ਇਦਾਂ ਦੇ ਨੇ ਜਿਨ੍ਹਾਂ ਦਾ ਇੱਕ ਸ਼ਬਦ, ਇੱਕ ਪੰਕਤੀ ਵੀ ਸਹੀ ਨਹੀਂ ਹੁੰਦੀ, ਪਰ ਚੱਲਦੇ ਉਹ ਵੀ ਵਿੱਚ ਹੀ ਪਏ ਨੇ, ਕਿਉਂਕਿ ਜਿੱਥੇ ਪਾਠੀਆਂ ਦੀ ਬਹੁਤੀ ਲੋੜ ਹੈ, ਜਿੱਥੇ ਲੜੀਆਂ ਲਾਈਆਂ ਨੇ, ਇੱਕ ਸੌ ਇੱਕ ਖੰਡ ਪਾਠ ਚੱਲ ਰਿਹਾ, ਹੁਣ ਤੁਸੀਂ ਵੇਖੋ ਉੱਥੇ ਪੰਜ ਸੌ ਪੰਜ ਗ੍ਰੰਥੀ ਚਾਹੀਦੇ ਨੇ, ਇੰਨੇ ਉਹ ਕਿੱਥੋਂ ਪੂਰੇ ਕਰਨਗੇ? ਫਿਰ ਜਿਹਾ ਜਿਹਾ ਮਿਲਦਾ ਅਗਲਾ ਲਾਉਂਦਾ।
ਉਹ ਭਾਵੇਂ ਬਾਣੀ ਪੜ੍ਹੀ ਜਾਂਦੀ ਹੈ ਨਾ, ਪੈਸਾ ਕਮਾਉਣ ਬਿਜ਼ਨਸ ਤੇ ਕੰਮ ਚੱਲ ਪਿਆ ਨਾ, ਜਿੱਥੇ ਸਾਡਾ ਸਤਿਗੁਰੂ ਜੀ ਇੱਥੇ ਜ਼ਿਕਰ ਕਰਦੇ ਨੇ, ਕਹਿੰਦੇ ਇਹ ਤਾਂ ਆਪਣੇ ਮਨ ਨੂੰ ਸਮਝਾਉਣਾ ਸੀ ਬਾਣੀ ਪੜ੍ਹ ਕੇ, ਪਰ ਅਸੀਂ ਬਾਣੀ ਪੜ੍ਹ ਕੇ ਪੈਸਾ ਕਮਾਉਣ ਤੇ ਵੀ ਬਹੁਤੇ ਹੋ ਗਏ ਆ। ਮਾਫ ਕਰਿਓ, ਇਹ ਗੱਲ ਸੱਚਾਈ ਹੈ, ਬੜੇ ਧਿਆਨ ਨਾਲ ਸਮਝਣ ਦਾ ਇਸ ਨੂੰ ਯਤਨ ਕਰਿਓ। ਗੁਰੂ ਜੀ ਦੀ ਬਾਣੀ ਨੂੰ ਅਸਲ ਦੇ ਵਿੱਚ ਸਮਝ ਕੇ ਆਪਣੇ ਮਨ ਨੂੰ ਸਿੱਧੇ ਰਸਤੇ ਤੇ ਸੱਚੇ ਆਚਰਣ ਤੇ ਚਲਾਉਣਾ, ਪਰ ਬਾਣੀ ਸਮਝਣ ਦੇ ਲਈ ਅਸੀਂ ਕਿੰਨੀ ਕੁ ਪੜ੍ਹੀ ਹੈ, ਕਿੰਨੀ ਕੁ ਪੜ੍ਹਾਈ ਹੈ। ਜੇ ਅਸੀਂ ਸਹਿਜ ਪਾਠ ਵੀ ਕਰਵਾਉਣੇ ਆ ਤਾਂ ਕਿੰਨਾ ਕੁ ਅਸੀਂ ਬਾਣੀ ਨੂੰ ਸੁਣਿਆ, ਕਿੰਨਾ ਕੁ ਅਸੀਂ ਆਪਣੇ ਮਨ ਨੂੰ ਸਮਝਾਉਣ ਦਾ ਯਤਨ ਕੀਤਾ। ਬਿਰਲੇ ਗੁਰਮੁਖ ਪਿਆਰੇ ਹੋ ਸਕਦੇ ਨੇ, ਉਹਨਾਂ ਦੀ ਗਤ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ। ਉਹਨਾਂ ਦੀ ਸਿਫਤ ਸਲਾਹ ਮੈਂ ਕਰ ਨਹੀਂ ਸਕਦਾ ਪੂਰੀ, ਬਸ ਨਮਸਕਾਰ ਹੈ ਉਹਨਾਂ ਦੇ ਚਰਨਾਂ ਤੇ ਜਿਹੜੇ ਗੁਰੂ ਦੀ ਬਾਣੀ ਦੇ ਉੱਪਰ ਪਹਿਰਾ ਦਿੰਦੇ ਨੇ, ਚੰਗੇ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਂਦੇ ਨੇ, ਚੰਗਾ ਜਾਨੀ ਲੋਕਾਂ ਨੂੰ ਸੇਧ ਦੇ ਰਹੇ ਨੇ, ਵਹਿਮਾਂ ਭਰਮਾਂ ਚੋਂ ਕੱਢ ਕੇ ਰਹਿਤ ਮਰਜ਼ਾਦਾ ਦੇ ਨਿਯਮਾਂ ਦੇ ਵਿੱਚ ਇੱਕ ਨਿਯਮ 'ਚ ਚੱਲ ਰਹੇ ਨੇ। ਗੁਰਮੁਖ ਮਨ ਸਮਝਾਈਐ ਆਤਮ ਰਾਮ ਵਿਚਾਰ। ਸੋ ਇਸ ਬੰਦ ਦੇ ਵਿੱਚੋਂ ਪੂਰਾ ਨਿਚੋੜ ਸਾਨੂੰ ਇਹੀ ਮਿਲਦਾ, ਕਹਿੰਦੇ ਉੱਚਾ ਆਚਰਣ ਬਣਾਉਣ ਦੇ ਲਈ ਤੇਰੇ ਮਨ ਨੂੰ ਸਮਝ ਚਾਹੀਦੀ ਹੈ। ਉੱਚਾ ਆਚਰਣ ਬਣਾਉਣ ਦੇ ਲਈ ਇਦਾਂ ਵੀ ਆਪਾਂ ਕਹਿ ਸਕਦੇ ਹਾਂ ਵੀ ਇਹ ਕੋਈ ਸੌਖੀ ਖੇਡ ਨਹੀਂ ਪਈ। ਉਂਝ ਤੇ ਬਾਣੀ ਪੜ੍ਹਨੀ ਕੋਈ ਵੀ ਮਨੁੱਖ ਪੜ੍ਹ ਲੇ, ਪਰ ਇਹਨੂੰ ਮੰਨਣਾ ਇਹ ਕੋਈ ਸੌਖੀ ਖੇਡ ਨਹੀਂ ਹੈ। ਇਹ ਤੇ ਗੁਰੂ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਦੁਆਰਾ ਆਪਣੇ ਮਨ ਨੂੰ ਸਮਝਾਵੇ ਮਨੁੱਖ। ਕਹਿੰਦੇ ਤਾਂ ਵਿਕਾਰਾਂ ਦੇ ਵੱਲੋਂ ਤੂੰ ਹਟ ਸਕਦਾ ਹੈ, ਵਿਕਾਰਾਂ ਵੱਲੋਂ ਗੁਰੂ ਦਾ ਗਿਆਨ ਤੈਨੂੰ ਰੋਕਦਾ ਹੈ, ਮਨ ਨੂੰ ਗੁਰੂ ਦੇ ਰਾਹੀਂ ਸਿੱਧੇ ਰਸਤੇ ਤੇ ਪਾਇਆ ਜਾ ਸਕਦਾ ਹੈ। ਸਰਬ ਵਿਆਪੀ ਪ੍ਰਭੂ ਦੇ ਗੁਣਾਂ ਦੀ ਵਿਚਾਰ ਦੇ ਨਾਲ ਤੇਰਾ ਮਨ ਸਮਝ ਸਕਦਾ ਹੈ। ਇੱਥੋਂ ਤੱਕ ਆਪਾਂ ਇਸ ਸ਼ਬਦ ਦੀ ਵਿਚਾਰ, ਦੋ ਬੰਦਾਂ ਦੀ ਵਿਚਾਰ ਹੋ ਚੁੱਕੀ ਹੈ। ਦੋ ਬੰਦ ਆਪਾਂ ਕੱਲ ਨੂੰ ਵਿਚਾਰਾਂਗੇ। ਸਮੇਂ ਮੁਤਾਬਕ ਸਮਾਪਤੀ ਕਰੀਏ। ਵਿਚਾਰ ਕਰਦੇ ਹਾਂ ਤੋਂ ਕਈ ਤਰ੍ਹਾਂ ਦੀਆਂ ਊਣਤਾਈਆਂ ਬੋਲਣ ਦੇ ਵਿੱਚ, ਪਾਠ ਕਰਨ ਦੇ ਵਿੱਚ, ਅਰਥ ਕਰਨ ਦੇ ਵਿੱਚ, ਸਮਝਣ ਸਮਝਾਉਣ ਦੇ ਵਿੱਚ ਹੋ ਜਾਂਦੀਆਂ ਨੇ ਜੀ। ਆਪ ਸਮੂਹ ਸੰਗਤ ਬਖਸ਼ਣ ਜੋਗੋਂ, ਭੁੱਲਾਂ ਚੁੱਕਾਂ ਨੂੰ ਨਾ ਚਿਤਾਰਨਾ, ਗੁਰੂ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ। ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।